ਆਹ ਸਾਡੇ ਕੀਨੂ ਨੇ, ਪਤਾ ਨਹੀਂ ਮਸੰਮੀਆਂ ਨੇ, ਪਤਾ ਨਹੀਂ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਕੀ ਚੀਜ਼ ਹੈ। ਨਿੱਕੀਆਂ ਨਿੱਕੀਆਂ ਲੱਗੀਆਂ ਹੋਈਆਂ ਨੇ, ਲੱਗੀਆਂ ਕਾਫੀ ਹੋਈਆਂ ਨੇ। ਉਹ ਦੂਜੀ ਤੇ ਜ਼ਿਆਦਾ ਲੱਗੀਆਂ ਹੋਈਆਂ ਨੇ, ਇਹਦੇ ਤੇ ਲੱਗੀਆਂ ਹੋਈਆਂ ਨੇ ਜ਼ਿਆਦਾ, ਇਹ ਤੇ ਬਹੁਤ ਲੱਗੀਆਂ ਹੋਈਆਂ ਨੇ। ਉਹ ਵਿੱਚ ਸਾਰੇ ਲੱਗੀਆਂ ਹੋਈਆਂ ਨੇ। ਆਹ ਅਨਾਰ ਸਾਡਾ ਛੋਟੂ ਜਿਹਾ ਹੈਗਾ, ਇੱਥੇ ਅਨਾਰ ਬਹੁਤ ਲੱਗੇ ਪਏ ਨੇ ਹਨਾ। ਇਹ ਤੇ ਲੱਗੇ ਹੋਏ ਨੇ ਜੀ ਸਾਡੇ ਆੜੂ, ਬਹੁਤ ਜ਼ਿਆਦਾ, ਟੇਢਾ ਵੀ ਹੋ ਗਿਆ ਤੀ ਤਾਂ, ਇੰਨੇ ਜ਼ਿਆਦਾ ਆੜੂ ਲੱਗੇ ਤੇ। ਇੱਕ ਬੂਟਾ ਉੱਧਰ ਆ, ਉਹ ਤੇ ਘੱਟ ਲੱਗਦੇ ਨੇ। Bruno, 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 ਉਹ ਵਗ ਗਈ ਉਧਰ, ਉਹ ਸਬਜ਼ੀਆਂ ਤੋੜਦੀ ਆ। ਹਾਂ, ਚੱਲੀਏ ਆਪਾਂ ਉਧਰ ਚੱਲੀਏ, ਜਾ। ਭੱਜੋ, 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 ਭੱਜੋ। ਚਲੋ ਜੀ, ਚਲੋ, ਚਲੋ।
ਓਏ ਆ ਜਾ YouTube।
ਮੇਰੇ ਇਹ ਤਾਂ ਐਂ ਕਹਿੰਦੇ ਨੇ, ਉਹ ਨਹੀਂ ਕਹਿੰਦੇ ਹੁੰਦੇ, ਮੇਰੇ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ, ਤੁਹਾਡੇ ਨਾਲ ਨਾਲ ਚੱਲਦਾ। ਚੱਲ ਉਧਰ। ਇਹਨੂੰ ਦੇਖੋ ਕਿੱਧਰ ਕਿੱਧਰ ਜਾਂਦਾ ਹੈਗਾ। ਹੁਣ ਲੱਕ ਜਾ ਮਾਰਦਾ, ਪਤਾ ਨਹੀਂ ਕਿੱਧਰ ਕਿੱਧਰ ਜਾਊਗਾ। ਉਹ ਖੜ ਗਏ ਹੈ ਨਾ।
ਪਰਾਂ ਹੋਈ।
ਉੱਥੇ ਉੱਥੇ ਖੜ ਗਿਆ ਜਿੱਥੇ ਤੁਸੀਂ ਖੜ ਗਏ।
ਚਲੋ।
ਇਹ ਸੱਚੀ ਉਹ ਤਮਾਸ਼ਾ ਜਿਹਾ ਕਰਦੇ ਨੇ, ਮੇਰੇ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ। ਇਹ ਤਾਂ ਉਹ ਕੰਮ ਹੈ ਇਹਦਾ। ਹੁਣ ਇੱਧਰ, ਹੁਣ ਉਹਦੇ ਕੋਲੋਂ ਚੱਲੂ ਗਿਰਧਾਰੀ ਲਾਲ, ਹੁਣ ਉਹ ਆ ਗਿਆ।
ਕਿੰਨੇ ਲੱਗੀਆਂ, ਕਿੰਨੇ ਲੱਗੀਆਂ?
ਭਿੰਡੀਆਂ ਸਾਰੇ ਲੱਗੀਆਂ ਹੋਈਆਂ ਨੇ, ਸਾਰੇ ਆ ਭਿੰਡੀਆਂ ਇੱਥੇ ਸਾਰੇ ਲੱਗੀਆਂ ਹੋਈਆਂ ਨੇ। ਆ ਉਰੇ ਬਹੁਤ ਲੱਗੀਆਂ ਹੋਈਆਂ ਨੇ। ਝੋਲੇ ਪਹਿਲਾਂ ਤੋੜ ਦੇ। ਆ ਜਾ, ਮੈਂ ਦਿਖਾਵਾਂ। ਆਹ ਦੇਖ, ਇੱਥੇ ਮੈਂ ਛੱਡ ਕੇ ਗਈ ਆਂ ਕਿ ਇੱਧਰੋਂ ਲੈ ਗਈ, ਇੰਨਾ ਤੋਂ ਲੈ ਗਈ ਤੋੜ ਕੇ। ਇੰਨਾ ਤੇ ਲੱਗੀਆਂ ਹੋਈਆਂ ਤੇ ਖਾਸੀਆਂ। ਆਹ ਦੇਖੋ, ਆਹ ਦੇਖ ਕਿੰਨੀਆਂ ਲੱਗੀਆਂ ਹੋਈਆਂ। ਆਹ ਦੇਖੋ, ਮੈਂ ਸਾਰੇ ਦੇਖ ਕੇ ਗਈ ਆਂ, ਆਹ ਤੀਆਂ। ਛੋਟੀ ਕਿੱਥੇ ਹੈਗੀ ਇਹ? ਆ ਦੇਖੀ, ਆ ਦੇਖੀ, ਇਹਦੇ ਕੰਡ ਵੀ ਖੁਰਕਦਾ, ਖੁਰਕਾ ਹੀ ਖੁਰਕਦਾ ਇਹ। ਵੇ ਤੂੰ ਖੜਦਾ ਨਹੀਂ, ਟਿੱਡਾ ਜਿਹਾ ਜਮਾ ਨਹੀਂ ਕਿਤੇ ਖੜਦਾ।
ਉਹ ਆਪਾਂ ਤਾਂ ਚਾਰ ਜਾਣੇ, ਪੰਜ ਭਿੰਡੀਆਂ ਹੋ ਗਈਆਂ, ਪੰਜ
ਚਾਰ, ਇੱਕ ਤੋਰੀ ਨਹੀਂ ਮੁੱਕਦੀ।
10 ਭਿੰਡੀਆਂ, ਇੱਕ ਤੋਰੀ ਨਾਲ ਆਪਣੀ ਸਬਜ਼ੀ ਬਣ ਜੂ, ਇੱਕ ਤੋਰੀ ਵਿੱਚ
ਇੱਕ ਤੋਰੀ।
ਅੱਜ ਸਾਡੇ ਸਬਜ਼ੀ ਨੂੰ ਮਿਲੀ ਆ ਇੱਕ ਤੋਰੀ, ਸਾਡੀਆਂ ਤੋਰੀਆਂ ਤੇ ਇੱਕ ਤੋਰੀ ਲੱਗੀ ਅੱਜ।
ਆਹ ਤਾਂ ਬਹੁਤ ਲੱਗ ਜਾਣਗੀਆਂ ਮਿਰਚਾਂ ਮੁਰਚਾਂ ਤਾਂ।
ਇਹ ਵੀ ਚੌਲੇ ਨੇ ਨਾ, ਇਹ ਮਿਰਚਾਂ ਨੇ।
ਇਹਨਾਂ 'ਚ ਰੇਹ ਵੀ ਸੁੱਟਤਾ।
ਆਹ ਦੇਖੋ, ਕਿਸਾਨ ਖੇਤਾਂ 'ਚ ਫਿਰਦਾ, ਕੰਮ ਕਰਦਾ, ਇਹਨੂੰ ਸਾਰਾ ਦਿਨ ਚਾਹੇ ਇੱਧਰੋਂ ਨਾ ਮੋੜ, ਐਡਾ ਐਡਾ ਲਿਬੜ ਕੇ ਇੱਥੋਂ ਜਾਂਦਾ ਏ, ਫਿਰ ਖੁਰਕੀ ਜਾਂਦਾ ਏ। ਕੱਲ੍ਹ ਨੂੰ ਇਹਨੂੰ ਫੇਰ ਨਵਾਉਣਾ ਹੈ। ਸਾਨੂੰ ਫਿਕਰ ਲੱਗ ਜਾਂਦਾ। ਹੁਣ ਉਧਰ ਕੁੱਤਾ ਭੌਂਕਦਾ, ਦੇਖਿਓ ਉਹਦੇ ਕਨੀ ਕਿਵੇਂ ਝਾਕਦਾ ਏ। ਜਾਣਾ ਉਹਨਾਂ ਦੇ? ਹੈਂ? ਚੱਲ ਚੱਲੀਏ Bruno ਉੱਧਰ। ਚੱਲ ਚੱਲੀਏ ਉੱਧਰ। ਆ ਬਹਿ ਗਿਆ ਗਾਰੇ 'ਚ, ਤਾਂ ਹੀ ਇਹ ਖੁਰਕਦਾ ਇੰਨਾ। ਆਹ ਦੇਖ ਕਿੰਨੇ ਸੋਹਣੇ ਜਾਨਵਰ ਬੋਲਦੇ ਫਿਰਦੇ ਨੇ, ਕਿੰਨਾ ਸੋਹਣਾ ਵਿਊ ਹੈ। ਇਹ ਤਾਂ ਤੁਹਾਡੇ ਨਾਲ ਨਾਲ ਹੀ ਰਹਿੰਦਾ, ਨਾਲ ਨਾਲ। ਜਾਂ ਬਲਜੀਤ ਕੋਲੇ ਜਾਊ। ਹੈਂ? ਕਿਹਨੂੰ?
ਕਤੂਰਾ ਫਿਰਦਾ।
ਕਿਹੜਾ ਕਤੂਰਾ? ਉਹਨਾਂ ਦਾ ਕੁੱਤਾ ਹੋਊਗਾ। ਹਾਂ।
ਹੋਰ ਦੀ ਕਾਲਾ ਮੈਂ ਪਹਿਲਾਂ ਦੇਖਿਆ।
ਹਾਂ, ਉਹ ਫਿਰਦਾ ਹੈਗਾ।
ਉਹ ਇੱਧਰ ਨਾ ਆ ਜਾਵੇ, ਇਹਦੇ ਮਗਰ ਭੱਜੂ।
ਵੀਡੀਓ ਚ ਵਧੀਆ ਵਧੀਆ ਦਿਖਾ ਦੂੰਗਾ ਵੀ ਕਿੰਨਾ ਡਰਾਉਂਦਾ ਹੈਗਾ। ਹੁਣ ਉਹ ਕੁੱਤੀ ਜੀ ਫੇਰ ਇੱਧਰ ਆਊ ਮੈਨੂੰ ਲੱਗਦਾ, ਉਹ ਜਿਹੜੀ ਭੋਲੀ ਜੀ ਕੁੱਤੀ ਹੈ। ਆਥਣੇ ਨੂੰ ਰੋਟੀ ਪਾ ਦਿਆ ਕਰਨੀ। ਨਹੀਂ, ਕੁਛ ਨਹੀਂ ਹੁੰਦਾ, ਉਹ ਤਾਂ ਹੈ ਭੁੱਖੀ ਬਹੁਤ। ਰਾਤ ਮੈਂ ਉਹਨੂੰ ਪਾ ਕੇ ਆਈ, ਤਿੰਨ ਵਾਰ ਪਾਇਆ ਹੀ, ਤਿੰਨੇ ਵਾਰ ਖਾ ਗਈ ਆ ਕੇ।
ਚਾਰ ਲਾਏਗਾ, ਦੋ ਤੜਕੇ, ਦੋ ਆਪਣੇ ਪਾ ਕੇ ਆਏਗਾ।
ਇੱਕ ਉੱਥੇ ਉਹਨੂੰ ਪਾਣੀ ਰੱਖਦੀ ਹੈ ਨਾ ਕੁੱਤੀ, ਉਹ ਭੋਲੀ ਜੀ ਕੁੱਤੀ ਜੀ ਹੈਗੀ ਉਹ। ਹੁਣ ਇੱਧਰ ਹੀ ਕਰੂਗੀ, ਉਹਦੀ ਡਿਲੀਵਰੀ ਵੀ ਇੱਧਰ ਹੀ ਹੋਊ ਮੈਨੂੰ ਲੱਗਦਾ ਹੈ। ਉਹ ਇਹਨੂੰ ਕੁਛ ਕਹਿੰਦੀ ਨਹੀਂ ਪਰ।
ਜੀਵ ਜੰਤੂ ਹੈ।
ਆਹ ਸੋਹਣਾ ਲੱਗਦਾ ਦੇਖੀ ਵੀਡੀਓ 'ਚ ਆਪਣਾ ਸਾਰਾ ਦ੍ਰਿਸ਼। ਸਾਰਿਆਂ ਦੀ ਆ ਕੇ ਗੱਲ ਕਰ, ਆ ਵੀ ਸੋਹਣਾ ਆ ਗਿਆ ਵਿੱਚ। ਇਹ ਕੁੱਤੇ ਨੂੰ ਦਿਸ ਗਿਆ ਹੋਣਾ ਕੁੱਤਾ। ਦੇਖੋ ਕਿੰਨੀ ਟੌਰ ਨਾਲ ਬੈਠੇ ਨੇ ਸਰਦਾਰ ਜੀ। Bruno, Bruno.
ਉਹ ਫੜ ਵੀ ਲਊ ਇਹਨੂੰ।
ਫਿਰ ਤੈਨੂੰ ਨਵਾਉਣਾ ਪਊ ਮੈਨੂੰ, ਖੜਾ ਹੋ ਜਾ ਨਹੀਂ ਇੱਥੋਂ। ਨਵਾਵਾਂ ਤੈਨੂੰ? ਚਲੋ ਨਹਾਈਏ। ਤੇਰੇ ਖੁਰਕ ਵੀ ਤਾਂ ਹੀ ਹੁੰਦੇ। ਹੁਣ ਉੱਠੂਗਾ, ਹੁਣ ਉੱਠੂਗੀ, ਹੁਣ ਉੱਠੂਗਾ ਇਹ। ਇਹਦੀਆਂ ਜਟਾਂ ਨੇ ਛੋਟੇ ਹੁੰਦੇ ਤੋਂ ਦੋਨੇ ਸਾਈਡਾਂ ਤੇ ਨੇ ਇਹ। ਪਰਲੀ ਸਾਈਡ ਤੋਂ ਤਾਂ ਛੋਟੀਆਂ ਹੋ ਗਈਆਂ ਹੁਣ, ਪਤਾ ਨਹੀਂ ਕਿਵੇਂ। ਆਹ ਪੱਟੀ ਬੈਠੀਆਂ ਨੇ ਇੱਧਰੋਂ ਤਾਂ, ਇੱਧਰ ਪੱਟੀ ਬੈਠੀਆਂ ਨੇ। ਸੜਕ ਤੇ ਹੁੰਦੀ ਆ ਉਹ ਤਾਂ, ਇੱਧਰ ਨਹੀਂ ਆਉਂਦੀ ਹੈਗੀ। ਫੇਰ ਆਊ ਉਹ ਤਾਂ ਇੱਧਰ ਤਾਂ ਜਦੋਂ ਆਊ।
ਸਾਡੇ ਕੱਖ ਹੋ ਜਾਂਦੇ ਨੇ ਬਾਹਲੇ, ਜੇ ਇੱਕ ਥਾਂ ਤੋਂ ਕੱਢਦਾ ਰਿਹਾ, ਦੂਜੇ ਥਾਂ ਤੋਂ ਫੇਰ ਓਨੇ ਹੋ ਜਾਂਦੇ ਨੇ ਜਦ ਮੁੜ ਕੇ ਵਾਰੀ ਆਉਂਦੀ ਹੈ। ਕੀ ਖਾਨਾ ਓਏ ਤੂੰ ਇੱਥੇ? ਕੀ ਖਾਨਾ? ਆ ਦੇਖੋ, ਆ ਦੇਖੋ।
ਕੱਖ ਕੱਢਿਆ ਕਰ, ਕੱਲੇ ਡੰਡਾ ਨਹੀਂ।
ਸਾਰੇ ਜਾਣੇ ਲੱਗ ਜਾਓ। ਹੈ ਬਲਜੀਤ, ਸਾਰੇ ਜਾਣੇ ਲੱਗ ਜਾਓ, ਵਿਹਲੇ ਖੜੇ ਆ ਸਾਰੇ। ਸਾਰੇ ਜਾਣੇ ਲੱਗ ਜਾਓ, ਕੱਖ ਸਾਰੇ ਨਿਕਲ ਜਾਣਗੇ। ਆ ਦੇਖੋ, ਆ ਹੁਣ ਪਤਾ ਨਹੀਂ ਕਿਹਦੀਆਂ ਪੈੜਾਂ ਸੁੰਘਦਾ ਫਿਰਦਾ। ਆ ਦੇਖੋ ਹੁਣ, ਆ ਦੇਖੋ, ਇੱਧਰ ਜਾਊ ਹੁਣ ਇਹ। Bruno, ਤੇਰੇ ਕੁੱਟ ਪਊ। Bruno ਦੀ ਸਵੇਰ ਦੀ ਸ਼ਾਮ ਦੀ ਸੈਰ। ਇੱਧਰ ਪਤਾ ਨਹੀਂ ਇਹਨੂੰ ਕੀ ਮਿਲਦਾ ਹੈਗਾ ਹੁਣ ਪਤਾ। ਆਹ ਦੇਖੋ, ਪੈੜਾ ਸੁੰਘਦਾ ਫਿਰਦਾ ਕੁੱਤਾ ਇੱਧਰ, ਉਹ ਕਤੂਰਾ ਜਾ ਕੇ ਗਿਆ ਹੁਣ ਇੱਧਰ। ਦੇਖੋ ਕਿਵੇਂ ਸੁੰਘਦਾ ਫਿਰਦਾ। ਇਹ ਤਾਂ ਉਹ ਜਿਹੜੇ ਪੁਲਿਸ ਵਾਲਿਆਂ ਕੋਲ ਨਹੀਂ ਕੁੱਤੇ ਜਿਹੇ ਹੁੰਦੇ, ਸੁੰਘ ਸੁੰਘ ਕੇ ਜਾਂਦੇ ਹੁੰਦੇ ਨੇ, ਉਹ ਹੈ। ਆਹ ਦੇਖ, ਹੁਣ ਇੱਥੇ ਮੈਨੂੰ ਲੱਗਦਾ ਕੰਮ ਕਰੂਗਾ ਇਹ। ਆਹ ਦੇਖੋ, ਹੁਣ ਇੱਥੇ ਕੰਮ ਕਰੂਗਾ। ਉਹ ਕਤੂਰਾ ਮੈਨੂੰ ਲੱਗਦਾ ਇੱਧਰ ਆਇਆ ਹੋਇਆ ਹੈਗਾ।
ਘੁੰਮ ਜਾ ਓਏ, ਘੁੰਮ ਜਾ। ਇੱਥੇ ਘੁੰਮ ਜਾ, ਇੱਥੇ ਲੋਟ ਆ, ਘੁੰਮ ਜਾ।
ਨਾ, ਉਹ ਕਤੂਰਾ ਆ ਕੇ ਗਿਆ, ਉਹਨੂੰ ਪੈੜਾਂ ਸੁੰਘਦਾ ਫਿਰਦਾ ਉਹਦੀਆਂ ਇਹ।
ਤੜਕੇ ਨਾ ਆਪਣੇ ਕੰਧ ਕਣੀ ਆ ਕੇ ਫਿਰ ਉੱਧਰ ਭੱਜ ਜੂਗਾ, ਉਹਨਾਂ ਦੇ ਪੌੜੀਆਂ ਤੇ ਚੜ੍ਹਨ ਲੱਗ
ਜੇ ਬਿੱਲੀ ਆ ਕੇ ਜਾਂਦੀ, ਫਿਰ ਵੀ ਇਹੀ ਕਰਦਾ।